ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਅਸਥੀਆਂ ਅੱਜ ਵੀ ਮੌਜੂਦ ਨੇ ਇਸ ਗੁਰਦੁਆਰਾ ਸਾਹਿਬ 'ਚ। ਨੱਬੇ ਪਰਸੈਂਟ ਸਿੱਖਾਂ ਨੂੰ ਨਹੀਂ ਪਤਾ। ਅਸਲ ਦੇ ਵਿੱਚ ਜਦੋਂ ਟੋਡਰ ਮੱਲ ਜੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਅੰਤਿਮ ਸੰਸਕਾਰ ਕਰਦੇ ਨੇ, ਤਾਂ ਟੋਡਰ ਮੱਲ ਜੀ ਦੇ ਨਾਲ ਉਸ ਜਗ੍ਹਾ ਦੇ ਉੱਤੇ ਭਾਈ ਜੋਧ ਸਿੰਘ ਜੀ ਵੀ ਮੌਜੂਦ ਸੀ। ਭਾਈ ਜੋਧ ਸਿੰਘ ਜੀ ਟੋਡਰ ਮੱਲ ਜੀ ਦੇ ਬੜੇ ਹੀ ਕਰੀਬੀ ਸੀ। ਅਸਲ ਦੇ ਵਿੱਚ ਭਾਈ ਜੋਧ ਸਿੰਘ ਜੀ ਚਾਹੁੰਦੇ ਸੀ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਅਸਥੀਆਂ ਦੇ ਦਰਸ਼ਨ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਵੀ ਕਰਵਾ ਕੇ ਆਉਣ। ਇਸ ਦੇ ਲਈ ਦੋ ਘੜੇ ਲਏ ਜਾਂਦੇ ਨੇਗੇ। ਇੱਕ ਘੜੇ ਦੇ ਵਿੱਚ ਤਾਂ ਅੰਤਿਮ ਸੰਸਕਾਰ ਤੋਂ ਬਾਅਦ ਬਚੀ ਸਾਰੀ ਰਾਖ ਇਕੱਠੀ ਕਰਕੇ ਉਸ ਘੜੇ ਦੇ ਵਿੱਚ ਪਾ ਲਈ ਜਾਂਦੀ ਹੈ ਤੇ ਦੂਸਰੇ ਘੜੇ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀਆਂ ਪਵਿੱਤਰ ਅਸਥੀਆਂ ਨੂੰ ਪਾ ਲਿਆ ਜਾਂਦਾ ਗਾ ਤੇ ਪਵਿੱਤਰ ਅਸਥੀਆਂ ਵਾਲਾ ਘੜਾ ਭਾਈ ਜੋਧ ਸਿੰਘ ਜੀ ਲੈ ਕੇ ਪੈਦਲ ਹੀ ਚੱਲ ਪੈਂਦੇ ਨੇਗੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲ। ਤੇ ਜਦੋਂ ਭਾਈ ਜੋਧ ਸਿੰਘ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਲੋ ਅਰਕ ਪਿੰਡ ਦੇ ਵਿੱਚ ਪਹੁੰਚਦੇ ਨੇਗੇ, ਤਾਂ ਉੱਥੇ ਭਾਈ ਜੋਧ ਸਿੰਘ ਜੀ ਨੂੰ ਇੱਕ ਸਾਧੂ ਜੀ ਮਿਲਦੇ ਨੇਗੇ। ਤਾਂ ਸਾਧੂ ਜੀ ਭਾਈ ਜੋਧ ਸਿੰਘ ਜੀ ਨੂੰ ਕਹਿੰਦੇ ਨੇ ਕਿ ਜੇ ਮੁਗਲ ਸਿਪਾਹੀਆਂ ਨੂੰ ਪਤਾ ਲੱਗ ਗਿਆ ਤੁਹਾਡੇ ਘੜੇ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਅਸਥੀਆਂ ਨੇ, ਤਾਂ ਮੁਗਲ ਸਿਪਾਹੀ ਇਹਨਾਂ ਪਵਿੱਤਰ ਅਸਥੀਆਂ ਦੀ ਬੇਅਦਬੀ ਕਰ ਸਕਦੇ ਨੇ। ਤੇ ਉਦੋਂ ਹੀ ਉਹ ਸਾਧੂ ਜੀ ਨੂੰ ਯਾਦ ਆਉਂਦਾ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਨੂੰ ਮਿਲਣ ਵਾਸਤੇ ਆਏ ਸੀਗੇ, ਤਾਂ ਉਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਉਹ ਸਾਧੂ ਜੀ ਨੂੰ ਕਿਹਾ ਸੀਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੇਰੀ ਇੱਕ ਕੀਮਤੀ ਚੀਜ਼ ਤੁਹਾਡੇ ਕੋਲ ਆਵੇਗੀ, ਜਿਹਦੀ ਤੁਸੀਂ ਰੱਖਿਆ ਕਰਨੀ ਆ, ਜਿਹਦੀ ਤੁਸੀਂ ਹਿਫਾਜ਼ਤ ਕਰਨੀ ਆ। ਇਸ ਤੋਂ ਬਾਅਦ ਉਹ ਸਾਧੂ ਜੀ ਭਾਈ ਜੋਧ ਸਿੰਘ ਜੀ ਨੂੰ ਕਹਿੰਦੇ ਨੇ ਕਿ ਅਸੀਂ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਇੱਕ ਥੜਾ ਬਣਾਇਆ ਹੈਗਾ, ਉਹਦੇ ਨਾਲ ਟੋਆ ਪੁੱਟ ਕੇ ਇਹ ਅਸਥੀਆਂ ਨੂੰ, ਇਹ ਪਵਿੱਤਰ ਅਸਥੀਆਂ ਨੂੰ ਆਪਾਂ ਉੱਥੇ ਦੱਬ ਦਿੰਨੇ ਆ। ਤੇ ਭਾਈ ਜੋਧ ਸਿੰਘ ਜੀ ਉਹ ਸਾਧੂ ਜੀ ਦੀ ਗੱਲ ਮੰਨ ਕੇ ਉਹ ਥੜੇ ਦੇ ਨਾਲ ਇੱਕ ਟੋਆ ਪੁੱਟ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀਆਂ ਪਵਿੱਤਰ ਅਸਥੀਆਂ ਨੂੰ ਦੱਬ ਦਿੰਦੇ ਨੇਗੇ। ਇਸ ਤੋਂ ਬਾਅਦ ਭਾਈ ਜੋਧ ਸਿੰਘ ਜੀ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਇਹ ਸਾਰੀ ਗੱਲ ਦੱਸਦੇ ਨੇ, ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਨੇ ਕਿ ਉਹਨਾਂ ਪਵਿੱਤਰ ਅਸਥੀਆਂ ਨੂੰ ਦੁਬਾਰਾ ਬਾਹਰ ਨਾ ਕੱਢਿਆ ਜਾਵੇ। ਉਸ ਤੋਂ ਬਾਅਦ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਕਾਰ ਸੇਵਾ ਹੁੰਦੀ ਹੈਗੀ, ਉਦੋਂ ਸਿੱਖ ਸੰਗਤ ਨੂੰ ਉਹਨਾਂ ਪਵਿੱਤਰ ਅਸਥੀਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਗੁਰਦੁਆਰਾ ਮੰਜੀ ਸਾਹਿਬ, ਆਲੋ ਅਰਕ ਪਿੰਡ, ਜ਼ਿਲ੍ਹਾ ਸੰਗਰੂਰ, ਤੁਸੀਂ ਵੀ ਜਾ ਕੇ ਦਰਸ਼ਨ ਕਰ ਸਕਦੇ ਹੋ।